ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਮੈਂ ਤੁਹਾਡੀ ਆਪਣੀ ਮਨਦੀਪ ਕੌਰ ਇੱਕ ਵਾਰੀ ਫਿਰ ਵਾਹਿਗੁਰੂ ਦੇ ਆਸ਼ੀਰਵਾਦ ਨਾਲ ਸੱਚ ਦੇ ਰਸਤੇ ਤੇ ਚੱਲਦਿਆਂ ਇੱਕ ਹੋਰ ਨਵੀਂ ਰੂਹਾਨੀ ਤੇ ਜ਼ਿੰਦਗੀ ਬਦਲ ਦੇਣ ਵਾਲੀ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ। ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੀ ਹਾਂ ਤੁਹਾਡਾ ਜਿਨ੍ਹਾਂ ਨੇ ਪਿਛਲੀਆਂ ਵੀਡੀਓਜ਼ ਨੂੰ ਪਿਆਰ ਦਿੱਤਾ, ਸ਼ੇਅਰ ਕੀਤਾ, ਆਪਣੇ ਕੀਮਤੀ ਵਿਚਾਰ ਸਾਂਝੇ ਕੀਤੇ। ਮੇਰੀ ਤਾਂ ਸਦਾ ਇਹੀ ਅਰਦਾਸ ਰਹੀ ਹੈ ਕਿ ਹਰ ਦਿਨ ਮੈਂ ਤੁਹਾਡੇ ਜੀਵਨ ਵਿੱਚ ਰੋਸ਼ਨੀ ਦਾ ਇੱਕ ਨਵਾਂ ਦੀਵਾ ਬਾਲ ਸਕਾਂ। ਅੱਜ ਦੀ ਇਹ ਵੀਡੀਓ ਖਾਸ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜਿਹੜੇ ਹੌਸਲਾ ਹਾਰ ਜਾਂਦੇ ਹਨ, ਜਿਹੜੇ ਕਹਿੰਦੇ ਹਨ ਕਿ ਅਸੀਂ ਸਭ ਕੁਝ ਕਰਕੇ ਥੱਕ ਚੁੱਕੇ ਹਾਂ ਪਰ ਸਾਨੂੰ ਕਿਤੇ ਵੀ ਰਾਹ ਨਹੀਂ ਮਿਲਦਾ। ਪਰ ਮੈਂ ਉਹਨਾਂ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਕਿਸੇ ਟਾਈਮ ਮੈਂ ਵੀ ਤੁਹਾਡੀ ਲਾਈਨ ਵਿੱਚ ਹੀ ਖੜੀ ਸੀ, ਪਰ ਮੈਨੂੰ ਵੀ ਕਿਸੇ ਗੁਰਮੁਖ ਪਿਆਰੇ ਨੇ ਜਦੋਂ ਸਾਡੇ ਗੁਰੂ ਦੇ ਲੜ ਲਾਇਆ ਤੇ ਮੇਰੇ ਮਨ ਦੇ ਵਿੱਚ ਵੀ ਗੁਰੂ ਦੀ ਲਹਿਰ ਚੱਲਣ ਲੱਗੀ ਤਾਂ ਮੇਰੇ ਦਿਨ ਚੰਗੇ ਹੋ ਗਏ। ਅੱਜ ਆਪਾਂ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਮੈਂ ਕਿਸ ਤਰ੍ਹਾਂ ਮੂਲ ਮੰਤਰ ਜੀ ਦਾ ਜਾਪ ਕੀਤਾ। ਤੇ ਇਹ ਜਿਹੜਾ ਮੂਲ ਮੰਤਰ ਦਾ ਜਾਪ ਆਪਾਂ ਕਹਿ ਦਿੰਦੇ ਆ, ਬਹੁਤ ਛੋਟਾ ਮੰਤਰ ਹੈ ਨਾ, ਪਰ ਜਿੰਨਾ ਛੋਟਾ ਇਹ ਮੰਤਰ ਹੈ ਓਨਾ ਹੀ ਪਾਵਰਫੁਲ ਇਹ ਮੰਤਰ ਹੈ। ਇੱਕ ਵਾਰ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਇਸ ਨੂੰ ਅਪਣਾ ਕੇ ਦੇਖਣਾ ਚਾਹੀਦਾ ਹੈ। ਜੇਕਰ ਤੁਸੀਂ ਨੇਮ ਦੇ ਨਾਲ ਸਭ ਕੁਝ ਕੀਤਾ ਹੋਵੇਗਾ, ਜੋਤਸ਼ੀਆਂ ਕੋਲ ਵੀ ਗਏ ਹੋਵੋਗੇ, ਬੜੇ ਟੂਣੇ ਟੋਟਕੇ ਵੀ ਕਰਕੇ ਵੇਖੇ ਹੋਣਗੇ, ਇੱਕ ਵਾਰ ਮੇਰੇ ਕਹੇ ਤੋਂ ਜਿਸ ਤਰ੍ਹਾਂ ਕਿ ਮੇਰੀ ਜ਼ਿੰਦਗੀ ਬਦਲ ਗਈ ਹੈ, ਮੇਰੀ ਜ਼ਿੰਦਗੀ ਬਦਲਣ ਦੇ ਬਾਅਦ ਪਰਮਾਤਮਾ ਨੇ ਮੈਨੂੰ ਅੱਜ ਤੁਹਾਨੂੰ ਆਪਣਾ ਜਿਹੜਾ ਦੁੱਖ ਸੀ ਕਿਸ ਤਰ੍ਹਾਂ ਦੂਰ ਕੀਤਾ ਦੱਸਣ ਦੇ ਕਾਬਿਲ ਬਣਾਇਆ। ਸੋ ਮੈਂ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਵੀਡੀਓ ਨੂੰ ਅਧੂਰਾ ਛੱਡਣ ਦੀ ਗਲਤੀ ਨਾ ਕਰਿਓ, ਕਿਉਂਕਿ ਅਧੂਰਾ ਗਿਆਨ ਬਦਲੇ ਅਕਸਰ ਪੂਰੀ ਉਲਝਣਾ ਦਿੰਦਾ ਹੈ। ਪੂਰੀ ਵੀਡੀਓ ਜ਼ਰੂਰ ਦੇਖਿਓ, ਸੁਣਿਓ ਤੇ ਸਮਝਿਓ। ਆਪਣੇ ਮਨ ਵਿੱਚ ਵੀ ਉਸ ਰੱਬੀ ਰੋਸ਼ਨੀ ਨੂੰ ਮਹਿਸੂਸ ਕਰਨਾ ਸਿੱਖਿਓ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਕਲਯੁਗ ਦੇ ਪਹਿਰੇ ਦੇ ਵਿੱਚ ਗੁਰੂ ਨੂੰ ਮੰਨਣਾ ਬਹੁਤ ਔਖਾ ਹੈ। ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਇੱਕ ਇੱਕ ਸੈਕਿੰਡ ਦੇ ਲਈ ਵੀ ਵਾਹਿਗੁਰੂ ਕਹਿ ਦਿੰਦੇ ਆ ਨਾ ਕਲਯੁਗ ਦੇ ਇਸ ਸਮੇਂ ਦੇ ਵਿੱਚ, ਤਾਂ ਤੁਹਾਡਾ ਵਾਹਿਗੁਰੂ ਜੀ ਉਹ ਵਾਹਿਗੁਰੂ ਕਹਿਣਾ ਵੀ ਪ੍ਰਵਾਨ ਹੋ ਜਾਵੇਗਾ। ਰਹੀ ਗੱਲ ਮੂਲ ਮੰਤਰ ਦੀ, ਜਿਸ ਵੀ ਭੈਣ ਭਰਾ ਦੇ ਉੱਤੇ ਪਰਮਾਤਮਾ ਦੀ ਮਿਹਰ ਹੋ ਗਈ, ਉਹ ਮੂਲ ਮੰਤਰ ਕਰਨਾ ਸ਼ੁਰੂ ਕਰ ਦੇਣ ਲੱਗਾ। ਅੱਜ ਤੋਂ ਜੇਕਰ ਕਿਸੇ ਵੀ ਭੈਣ ਭਰਾ ਨੇ ਵੀਡੀਓ ਸੁਣ ਲਈ, ਜਿੰਨਾ ਜਿੰਨਾ ਭੈਣ ਭਰਾਵਾਂ ਤੱਕ ਇਹ ਵੀਡੀਓ ਪਹੁੰਚੀ ਹੈ, ਜੇਕਰ ਉਹ ਮੂਲ ਮੰਤਰ ਕਰਨਾ ਸ਼ੁਰੂ ਕਰ ਦੇਣ ਜਿਸ ਵਿਧੀ ਅਨੁਸਾਰ ਮੈਂ ਤੁਹਾਨੂੰ ਦੱਸਾਂਗੀ, ਤਾਂ ਮੈਂ ਦਾਅਵੇ ਦੇ ਨਾਲ ਤੁਹਾਨੂੰ ਕਹਿੰਦੀ ਹਾਂ ਕਿ ਤੁਹਾਡੀ ਜ਼ਿੰਦਗੀ ਦੀ ਭਾਵੇਂ ਕਿੰਨੀ ਵੀ ਵੱਡੀ ਪ੍ਰੋਬਲਮ ਕਿਉਂ ਨਹੀਂ, ਕਿਸੇ ਵੀ ਕਿਸਮ ਦੀ ਕਿਉਂ ਨਹੀਂ, ਉਹ ਤੁਹਾਡੀ ਸੌ ਪਰਸੈਂਟ ਖਤਮ ਜ਼ਰੂਰ ਹੋਵੇਗੀ।
ਬਸ ਲੋੜ ਤੁਹਾਨੂੰ ਦੋ ਕੰਮ ਜ਼ਰੂਰ ਕਰਨੇ ਆ, ਇੱਕ ਪਰਮਾਤਮਾ ਤੇ ਵਿਸ਼ਵਾਸ, ਦੂਜਾ ਸਬਰ।
ਲੋੜ ਤੁਹਾਨੂੰ ਦੋ ਕੰਮ ਜ਼ਰੂਰ ਕਰਨੇ ਆ, ਇੱਕ ਪਰਮਾਤਮਾ ਤੇ ਵਿਸ਼ਵਾਸ, ਦੂਜਾ ਸਬਰ।
ਇਹ ਦੋ ਡੋਰਾਂ ਨੂੰ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਕੇ ਰੱਖਣਾ ਹੈ।
ਇਹ ਦੋ ਡੋਰਾਂ ਨੂੰ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਕੇ ਰੱਖਣਾ ਹੈ।
ਜੇਕਰ ਤੁਸੀਂ ਇਹ ਦੋ ਡੋਰਾਂ ਨੂੰ ਆਪਣੇ ਹੱਥ ਵਿੱਚ ਫੜ ਲਿਆ ਤਾਂ ਤੁਹਾਡੀ ਜ਼ਿੰਦਗੀ ਉਲਝਣਾਂ ਦੇ ਵਿੱਚੋਂ ਨਿਕਲ ਜਾਵੇਗੀ।
ਜੇਕਰ ਤੁਸੀਂ ਇਹ ਦੋ ਡੋਰਾਂ ਨੂੰ ਆਪਣੇ ਹੱਥ ਵਿੱਚ ਫੜ ਲਿਆ ਤਾਂ ਤੁਹਾਡੀ ਜ਼ਿੰਦਗੀ ਉਲਝਣਾਂ ਦੇ ਵਿੱਚੋਂ ਨਿਕਲ ਜਾਵੇਗੀ।
ਅੱਜ ਦੇ ਕਲਯੁਗ ਦੀ ਜੇਕਰ ਆਪਾਂ ਗੱਲ ਕਰੀਏ, ਸੱਚਾਈ ਬਾਰੇ ਗੱਲ ਕਰੀਏ, ਸਾਨੂੰ ਭਰਮਾਉਣ ਵਾਲੇ ਬੜੇ ਬੈਠੇ ਹਨ, ਜਿਸ ਨੂੰ ਅਸੀਂ ਹਰ ਰੋਜ਼ ਅਣਜਾਣੇ ਹੀ ਜ਼ਿੰਦਗੀ ਵਿੱਚ ਦੁਹਰਾਉਂਦੇ ਹਾਂ।
ਅੱਜ ਦੇ ਕਲਯੁਗ ਦੀ ਜੇਕਰ ਆਪਾਂ ਗੱਲ ਕਰੀਏ, ਸੱਚਾਈ ਬਾਰੇ ਗੱਲ ਕਰੀਏ, ਸਾਨੂੰ ਭਰਮਾਉਣ ਵਾਲੇ ਬੜੇ ਬੈਠੇ ਹਨ, ਜਿਸ ਨੂੰ ਅਸੀਂ ਹਰ ਰੋਜ਼ ਅਣਜਾਣੇ ਹੀ ਜ਼ਿੰਦਗੀ ਵਿੱਚ ਦੁਹਰਾਉਂਦੇ ਹਾਂ।
ਕਈ ਵਾਰ ਸਾਨੂੰ ਆਪਣੇ ਪਰਿਵਾਰ ਵਿੱਚ ਕਈ ਅਜਿਹੇ ਜੀਅ ਨੇ ਜਿਹੜੇ ਭਰਮਾਉਂਦੇ ਹਨ, ਆਂਢ ਗੁਆਂਢ ਵਿੱਚ, ਰਿਸ਼ਤੇਦਾਰੀ ਦੇ ਵਿੱਚ, ਜਿਹੜੇ ਸਾਨੂੰ ਵੱਖੋ ਵੱਖਰੀਆਂ ਗੱਲਾਂ ਦੱਸ ਕੇ, ਵੱਖੋ ਵੱਖਰੇ ਜੋਤਸ਼ੀਆਂ ਦੇ ਨਾਮ ਦੱਸ ਕੇ ਟੂਣੇ ਟੋਟਕਿਆਂ ਵਾਲੀ ਜਗ੍ਹਾ ਤੇ ਲੈ ਕੇ ਜਾਂਦੇ ਹਨ।
ਕਈ ਵਾਰ ਸਾਨੂੰ ਆਪਣੇ ਪਰਿਵਾਰ ਵਿੱਚ ਕਈ ਅਜਿਹੇ ਜੀਅ ਨੇ ਜਿਹੜੇ ਭਰਮਾਉਂਦੇ ਹਨ, ਆਂਢ ਗੁਆਂਢ ਵਿੱਚ, ਰਿਸ਼ਤੇਦਾਰੀ ਦੇ ਵਿੱਚ, ਜਿਹੜੇ ਸਾਨੂੰ ਵੱਖੋ ਵੱਖਰੀਆਂ ਗੱਲਾਂ ਦੱਸ ਕੇ, ਵੱਖੋ ਵੱਖਰੇ ਜੋਤਸ਼ੀਆਂ ਦੇ ਨਾਮ ਦੱਸ ਕੇ ਟੂਣੇ ਟੋਟਕਿਆਂ ਵਾਲੀ ਜਗ੍ਹਾ ਤੇ ਲੈ ਕੇ ਜਾਂਦੇ ਹਨ।
ਪਰ ਹਕੀਕਤ ਇਹੋ ਹੈ ਕਿ ਜੇਕਰ ਅਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਕਿਤੇ ਕੋਈ ਪੈਸਾ ਨਾ ਦੇ ਕੇ ਸਿਰਫ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਈਏ ਨਾ, ਤਾਂ ਸਾਡੀ ਜ਼ਿੰਦਗੀ ਤੇ ਬੇਹੱਦ ਡੂੰਘਾ ਅਸਰ ਪਵੇਗਾ।
ਪਰ ਹਕੀਕਤ ਇਹੋ ਹੈ ਕਿ ਜੇਕਰ ਅਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਕਿਤੇ ਕੋਈ ਪੈਸਾ ਨਾ ਦੇ ਕੇ ਸਿਰਫ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਈਏ ਨਾ, ਤਾਂ ਸਾਡੀ ਜ਼ਿੰਦਗੀ ਤੇ ਬੇਹੱਦ ਡੂੰਘਾ ਅਸਰ ਪਵੇਗਾ।
ਇਹ ਗੱਲ ਸੁਣਨ 'ਚ ਆਮ ਲੱਗਦੀ ਹੈ, ਪਰ ਇਸ ਦਾ ਅਸਰ ਬੇਹੱਦ ਡੂੰਘਾ ਹੈ।
ਇਹ ਗੱਲ ਸੁਣਨ 'ਚ ਆਮ ਲੱਗਦੀ ਹੈ, ਪਰ ਇਸ ਦਾ ਅਸਰ ਬੇਹੱਦ ਡੂੰਘਾ ਹੈ।
ਜਿਸ ਤਰ੍ਹਾਂ ਕਹਿੰਦੇ ਕਿਸੇ ਬਿਮਾਰੀ ਨੂੰ, ਜੇ ਕਿਸੇ ਨੂੰ ਬਿਮਾਰੀ ਹੋ ਲੱਗ ਗਈ ਹੈ ਨਾ, ਉਹਦੇ ਉੱਤੇ ਸਾਰਾ ਪਰਿਵਾਰ, ਰਿਸ਼ਤੇਦਾਰ, ਦੁਕਾਨਦਾਰ, ਨਜ਼ਦੀਕੀ ਲੋਕ ਹਸਪੀਟਲ ਆਉਣ ਲੱਗ ਪੈਂਦੇ ਹਨ।
ਜਿਸ ਤਰ੍ਹਾਂ ਕਹਿੰਦੇ ਕਿਸੇ ਬਿਮਾਰੀ ਨੂੰ, ਜੇ ਕਿਸੇ ਨੂੰ ਬਿਮਾਰੀ ਹੋ ਲੱਗ ਗਈ ਹੈ ਨਾ, ਉਹਦੇ ਉੱਤੇ ਸਾਰਾ ਪਰਿਵਾਰ, ਰਿਸ਼ਤੇਦਾਰ, ਦੁਕਾਨਦਾਰ, ਨਜ਼ਦੀਕੀ ਲੋਕ ਹਸਪੀਟਲ ਆਉਣ ਲੱਗ ਪੈਂਦੇ ਹਨ।
ਰਿਸ਼ਤੇਦਾਰ ਲਾਈਨ ਲਗਾ ਕੇ ਆਉਂਦੇ ਹਨ ਤੇ ਹਾਲ ਚਾਲ ਵੀ ਪੁੱਛਦੇ ਨੇ, ਕੀ ਹੋਇਆ, ਕਿਵੇਂ ਹੋਇਆ, ਕਿਹੜੀ ਦਵਾਈ ਲਈ, ਕਿਹੜਾ ਟੈਸਟ ਕਰਵਾਇਆ।
ਰਿਸ਼ਤੇਦਾਰ ਲਾਈਨ ਲਗਾ ਕੇ ਆਉਂਦੇ ਹਨ ਤੇ ਹਾਲ ਚਾਲ ਵੀ ਪੁੱਛਦੇ ਨੇ, ਕੀ ਹੋਇਆ, ਕਿਵੇਂ ਹੋਇਆ, ਕਿਹੜੀ ਦਵਾਈ ਲਈ, ਕਿਹੜਾ ਟੈਸਟ ਕਰਵਾਇਆ।
ਇਸ ਤਰ੍ਹਾਂ ਬਿਮਾਰ ਬੰਦਾ ਹਰ ਆਏ ਹੋਏ ਨੂੰ ਆਪਣੀ ਸਾਰੀ ਦੁੱਖ ਭਰੀ ਕਹਾਣੀ ਵਾਰ-ਵਾਰ ਦੱਸਦਾ।
ਇਸ ਤਰ੍ਹਾਂ ਬਿਮਾਰ ਬੰਦਾ ਹਰ ਆਏ ਹੋਏ ਨੂੰ ਆਪਣੀ ਸਾਰੀ ਦੁੱਖ ਭਰੀ ਕਹਾਣੀ ਵਾਰ-ਵਾਰ ਦੱਸਦਾ।
ਇਹ ਦੱਸਦਿਆਂ ਦੱਸਦਿਆਂ ਉਹ ਬੰਦਾ ਆਪਣੀ ਬਿਮਾਰੀ ਦਾ ਹੀ ਸਾਰਾ ਦਿਨ ਸਿਮਰਨ ਕਰਦਾ ਰਹਿੰਦਾ।
ਇਹ ਦੱਸਦਿਆਂ ਦੱਸਦਿਆਂ ਉਹ ਬੰਦਾ ਆਪਣੀ ਬਿਮਾਰੀ ਦਾ ਹੀ ਸਾਰਾ ਦਿਨ ਸਿਮਰਨ ਕਰਦਾ ਰਹਿੰਦਾ।
ਜਿਵੇਂ ਕੋਈ ਵਾਹਿਗੁਰੂ ਦਾ ਨਾਮ ਲੈਂਦਾ ਹੈ, ਐਵੇਂ ਹੀ ਉਹ ਆਪਣੀ ਬਿਮਾਰੀ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ ਕਰ ਦਿੰਦਾ ਹੈ।
ਜਿਵੇਂ ਕੋਈ ਵਾਹਿਗੁਰੂ ਦਾ ਨਾਮ ਲੈਂਦਾ ਹੈ, ਐਵੇਂ ਹੀ ਉਹ ਆਪਣੀ ਬਿਮਾਰੀ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ ਕਰ ਦਿੰਦਾ ਹੈ।
ਬ੍ਰਹਿਮੰਡ ਨੇ ਕਿਹਾ ਕਿ ਜਿਸ ਚੀਜ਼ ਦਾ ਨਾਮ ਅਸੀਂ ਵਾਰ-ਵਾਰ ਲਵਾਂਗੇ, ਉਹ ਚੀਜ਼ ਸਾਨੂੰ ਦੁੱਗਣੀ ਹੋ ਕੇ ਮਿਲਦੀ ਹੈ।
ਬ੍ਰਹਿਮੰਡ ਨੇ ਕਿਹਾ ਕਿ ਜਿਸ ਚੀਜ਼ ਦਾ ਨਾਮ ਅਸੀਂ ਵਾਰ-ਵਾਰ ਲਵਾਂਗੇ, ਉਹ ਚੀਜ਼ ਸਾਨੂੰ ਦੁੱਗਣੀ ਹੋ ਕੇ ਮਿਲਦੀ ਹੈ।
ਐਵੇਂ ਹੀ ਉਹ ਆਪਣੀ ਬਿਮਾਰੀ ਦਾ ਨਾਮ ਵੀ ਵਾਰ-ਵਾਰ ਲੈ ਰਿਹਾ ਸੀ ਬਿਮਾਰ ਬੰਦਾ।
ਐਵੇਂ ਹੀ ਉਹ ਆਪਣੀ ਬਿਮਾਰੀ ਦਾ ਨਾਮ ਵੀ ਵਾਰ-ਵਾਰ ਲੈ ਰਿਹਾ ਸੀ ਬਿਮਾਰ ਬੰਦਾ।
ਜਿਵੇਂ ਰਸਨਾ ਨਾਲ ਵਾਹਿਗੁਰੂ ਵਾਹਿਗੁਰੂ ਜਪ ਕੇ ਸੁਰਤ ਨੂੰ ਰੱਬ ਨਾਲ ਜੋੜੀਦਾ, ਇੱਥੇ ਉਸੇ ਰਸਨਾ ਨਾਲ ਬਿਮਾਰੀ, ਦਰਦ, ਇਲਾਜ, ਟੈਸਟ ਆਦਿ ਸਿਮਰਨ ਕਰਕੇ ਸੁਰਤ ਨੂੰ ਬਿਮਾਰੀ ਨਾਲ ਜੋੜ ਲਿਆ ਗਿਆ।
ਜਿਵੇਂ ਰਸਨਾ ਨਾਲ ਵਾਹਿਗੁਰੂ ਵਾਹਿਗੁਰੂ ਜਪ ਕੇ ਸੁਰਤ ਨੂੰ ਰੱਬ ਨਾਲ ਜੋੜੀਦਾ, ਇੱਥੇ ਉਸੇ ਰਸਨਾ ਨਾਲ ਬਿਮਾਰੀ, ਦਰਦ, ਇਲਾਜ, ਟੈਸਟ ਆਦਿ ਸਿਮਰਨ ਕਰਕੇ ਸੁਰਤ ਬਿਮਾਰੀ ਨਾਲ ਜੋੜ ਲਿਆ ਗਿਆ।
ਜਿਸ ਵੀਰ ਨੇ ਪੰਜ ਦਿਨਾਂ 'ਚ ਠੀਕ ਹੋਣਾ ਸੀ, ਉਸ ਵੀਰ ਨੂੰ ਪੰਜ ਮਹੀਨੇ ਲੱਗ ਗਏ ਠੀਕ ਹੋਣ ਦੇ ਵਿੱਚ।
ਜਿਸ ਵੀਰ ਨੇ ਪੰਜ ਦਿਨਾਂ 'ਚ ਠੀਕ ਹੋਣਾ ਸੀ, ਉਸ ਵੀਰ ਨੂੰ ਮਹੀਨੇ ਲੱਗ ਗਏ ਠੀਕ ਹੋਣ ਦੇ ਵਿੱਚ।
ਇਸੇ ਤਰ੍ਹਾਂ ਹੀ ਕਹਿੰਦੇ ਅਮਰੀਕਾ ਜਾਂ ਯੂਰਪ ਦੇ ਦੇਸ਼ਾਂ ਵਿੱਚ ਬਿਮਾਰ ਨੂੰ ਐਡਮਿਟ ਕਰਨ ਤੋਂ ਬਾਅਦ ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂ ਹੁੰਦੀ।
ਇਸੇ ਤਰ੍ਹਾਂ ਹੀ ਕਹਿੰਦੇ ਅਮਰੀਕਾ ਜਾਂ ਯੂਰਪ ਦੇ ਦੇਸ਼ਾਂ ਵਿੱਚ ਬਿਮਾਰ ਨੂੰ ਐਡਮਿਟ ਕਰਨ ਤੋਂ ਬਾਅਦ ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂ ਹੁੰਦੀ।
ਕਹਿੰਦੇ ਹਨ ਕਿ ਬੰਦਾ ਠੀਕ ਹੋ ਜਾਵੇਗਾ ਤਾਂ ਅਸੀਂ ਤੁਹਾਨੂੰ ਦੱਸ ਦਾਂਗੇ, ਤੁਸੀਂ ਘਰ ਜਾਓ, ਕਿਉਂਕਿ ਉਹ ਜਾਣਦੇ ਹਨ ਕਿ ਜੇਕਰ ਇਹਨੂੰ ਵੱਧ ਤੋਂ ਵੱਧ ਬੰਦੇ ਪੁੱਛਗਿੱਛ ਕਰਨ ਆਉਣਗੇ ਤਾਂ ਇਹ ਫਿਕਰ ਦੇ ਨਾਲ ਰੋਣ ਧੋਣ ਕਰੇਗਾ, ਤਾਂ ਫਿਰ ਇਸ ਤੇ ਉਲਟਾ ਤੰਦਰੁਸਤੀ ਨਹੀਂ ਆਵੇਗੀ, ਇਹ ਬਿਮਾਰ ਹੋਰ ਹੋ ਜਾਵੇਗਾ।
ਕਹਿੰਦੇ ਹਨ ਕਿ ਬੰਦਾ ਠੀਕ ਹੋ ਜਾਵੇਗਾ ਤਾਂ ਅਸੀਂ ਤੁਹਾਨੂੰ ਦੱਸ ਦਾਂਗੇ, ਤੁਸੀਂ ਘਰ ਜਾਓ, ਕਿਉਂਕਿ ਉਹ ਜਾਣਦੇ ਹਨ ਕਿ ਜੇਕਰ ਇਹਨੂੰ ਵੱਧ ਤੋਂ ਵੱਧ ਬੰਦੇ ਪੁੱਛਗਿੱਛ ਕਰਨ ਆਉਣਗੇ ਤਾਂ ਇਹ ਫਿਕਰ ਦੇ ਨਾਲ ਰੋਣ ਧੋਣ ਕਰੇਗਾ, ਤਾਂ ਫਿਰ ਇਸ ਤੇ ਉਲਟਾ ਤੰਦਰੁਸਤੀ ਨਹੀਂ ਆਵੇਗੀ, ਇਹ ਬਿਮਾਰ ਹੋਰ ਹੋ ਜਾਵੇਗਾ।
ਜਦੋਂ ਤੁਸੀਂ ਸਿਰਫ ਦਵਾਈ ਹੀ ਨਹੀਂ, ਸਿਮਰਨ ਵੀ ਠੀਕ ਕਰਦੇ ਹੋ ਤਾਂ ਸਰੀਰ ਵੀ ਵੱਧਦਾ ਹੈ, ਸਰੀਰ ਵੀ ਤੰਦਰੁਸਤੀ ਵੱਲ ਜਾਂਦਾ।
ਜਦੋਂ ਤੁਸੀਂ ਸਿਰਫ ਦਵਾਈ ਹੀ ਨਹੀਂ, ਸਿਮਰਨ ਵੀ ਠੀਕ ਕਰਦੇ ਹੋ ਤਾਂ ਸਰੀਰ ਵੀ ਵੱਧਦਾ ਹੈ, ਸਰੀਰ ਵੀ ਤੰਦਰੁਸਤੀ ਵੱਲ ਜਾਂਦਾ।
ਜਦੋਂ ਬਿਮਾਰੀ ਦਾ ਨਾਮ ਬਾਰ-ਬਾਰ ਲੈਂਦੇ ਹਾਂ ਤਾਂ ਸਾਨੂੰ ਉਹ ਬਿਮਾਰੀ ਠੀਕ ਹੋਣ ਦੇ ਬਦਲੇ ਹੋਰ ਆਪਣੇ ਆਪ ਵਿੱਚ ਗ੍ਰਸਿਤ ਕਰਦੀ ਹੈ।
ਜਦੋਂ ਬਿਮਾਰੀ ਦਾ ਨਾਮ ਬਾਰ-ਬਾਰ ਲੈਂਦੇ ਹਾਂ ਤਾਂ ਸਾਨੂੰ ਉਹ ਬਿਮਾਰੀ ਠੀਕ ਹੋਣ ਦੇ ਬਦਲੇ ਹੋਰ ਆਪਣੇ ਆਪ ਵਿੱਚ ਗ੍ਰਸਿਤ ਕਰਦੀ ਹੈ।
ਇਸ ਗੱਲ ਨੂੰ ਸਮਝਾਉਣ ਲਈ ਇੱਕ ਮੈਂ ਤੁਹਾਨੂੰ ਹੋਰ ਕਹਾਣੀ ਦੱਸਦੀ ਹਾਂ। ਕਹਾਣੀ ਸਮਝ ਲਓ, ਉਦਾਹਰਨ ਸਮਝ ਲਓ। ਜਦੋਂ ਤੁਸੀਂ ਕਿਸੇ ਚੀਜ਼ ਨੂੰ ਬਾਰ-ਬਾਰ ਵੇਖਦੇ ਹੋ, ਸੁਣਦੇ ਹੋ, ਸੋਚਦੇ ਹੋ, ਜਿਵੇਂ ਟੈਲੀਵਿਜ਼ਨ ਹੋ ਗਿਆ, ਮੋਬਾਈਲ ਹੋ ਗਿਆ, ਅਖਬਾਰ ਹੋ ਗਿਆ, ਰੋਜ਼ਾਨਾ ਇੱਕੋ ਸਾਬਣ ਦੀ ਐਡ ਆਉਂਦੀ ਰਹਿੰਦੀ ਹੈ। ਜਿਸ ਤਰ੍ਹਾਂ ਲਾ ਲਓ ਗੋਦਰੇਜ ਸਾਬਣ ਦੀ, ਇਹੀ ਚੰਗਾ ਹੈ, ਤਾਂ ਤੁਹਾਡੀ ਸੁਰਤ 'ਚ ਉਹ ਸਾਬਣ ਵਸ ਜਾਂਦਾ ਹੈ। ਫਿਰ ਜਦੋਂ ਤੁਸੀਂ ਬਾਜ਼ਾਰ ਜਾਂ ਮਾਲ ਵਿੱਚ ਜਾਂਦੇ ਹੋ, ਉਹੀ ਸਾਬਣ ਪਹਿਲਾਂ ਚੁੱਕਦੇ ਹੋ, ਕਿਉਂਕਿ ਤੁਹਾਡੀ ਸੁਰਤ ਦੇ ਵਿੱਚ ਵਾਰ-ਵਾਰ ਉਹੀ ਸਾਬਣ ਵਸਿਆ ਹੁੰਦਾ। ਤੁਸੀਂ ਅਖਬਾਰ ਦੇ ਵਿੱਚ, ਮੋਬਾਈਲ ਦੇ ਵਿੱਚ, ਐਡਾਂ ਦੇ ਵਿੱਚ ਉਹ ਸਾਬਣ ਬਾਰੇ ਦੇਖਿਆ ਹੁੰਦਾ। ਜਿਹੜੀ ਚੀਜ਼ ਸੁਰਤ ਦੇ ਵਿੱਚ ਵਸ ਜਾਂਦੀ ਹੈ ਨਾ, ਵੇਖਦੇ ਹੋ, ਸਮਝਦੇ ਹੋ, ਸੋਚਦੇ ਹੋ, ਉਹੀ ਸਰੀਰ ਕਰਵਾਉਂਦਾ।
ਕਰਵਾਉਂਦਾ।
ਇਸੇ ਤਰ੍ਹਾਂ ਕਹਿੰਦੇ ਇੱਕ ਵਾਰ ਨਾ ਇੱਕ ਬੰਦੇ ਨੇ ਬੱਕਰੀ ਦਾ ਮੇਮਣਾ ਚੁੱਕਿਆ ਹੋਇਆ ਸੀ। ਚਾਰ ਠੱਗਾਂ ਨੇ ਉਸ ਨੂੰ ਠੱਗਣ ਦੀ ਯੋਜਨਾ ਬਣਾਈ। ਪਹਿਲੇ ਨੇ ਆ ਕੇ ਕਿਹਾ, ਵਾਹ ਵਾਹ, ਕਿੰਨਾ ਸੋਹਣਾ ਕੁੱਤੇ ਦਾ ਬੱਚਾ ਲਿਆ। ਉਹ ਬੰਦਾ ਹੈਰਾਨ ਜਿਹਾ ਹੋ ਗਿਆ ਕਿ ਇਹ ਤਾਂ ਮੇਮਣਾ ਹੈ, ਬੱਚੇ ਮੇਮਣੇ ਨੂੰ ਕੁੱਤੇ ਦਾ ਬੱਚਾ ਕਿਉਂ ਕਹਿ ਰਹੇ ਹੈ? ਦੂਜੇ ਨੇ ਵੀ ਆ ਕੇ ਵਾਹ ਵਾਹ ਕਰ ਦਿੱਤੀ, ਭਾਈ ਤੁਸੀਂ ਕੁੱਤੇ ਦਾ ਬੱਚਾ ਚੁੱਕਿਆ ਹੈ। ਤੀਜੇ ਨੇ ਵੀ ਆ ਕੇ ਉਹੀ ਕਹਿ ਦਿੱਤਾ। ਥੋੜਾ ਗਾਂਹ ਗਿਆ ਤੇ ਚੌਥੇ ਨੇ ਵੀ ਆ ਕੇ ਉਹੀ ਕਹਿ ਦਿੱਤਾ। ਹੁਣ ਉਸ ਦੇ ਮਨ ਦੇ ਵਿੱਚ ਸ਼ੰਕਾ ਆ ਗਈ ਕਿ ਇਹ ਮੈਨੂੰ ਭੁਲੇਖਾ ਲੱਗ ਰਿਹਾ ਕਿ ਮੇਮਣਾ ਇਹ ਤਾਂ ਕੁੱਤੇ ਦਾ ਬੱਚਾ ਹੀ ਹੈ। ਉਸਨੇ ਰੱਸੀ ਖੋਲ ਦਿੱਤੀ ਤੇ ਉਹ ਛੱਡ ਗਿਆ। ਇੱਥੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ, ਜਿਸ ਗੱਲ ਨੂੰ ਅਸੀਂ ਵਾਰ-ਵਾਰ ਸੁਣਦੇ ਹਾਂ ਨਾ, ਮਨ ਉਹਨੂੰ ਸੱਚ ਮੰਨ ਲੈਂਦਾ। ਇਹੀ ਤਰੀਕਾ ਆਮ ਜੀਵਨ ਵਿੱਚ ਠੱਗ ਵੀ ਵਰਤਦੇ ਹਨ। ਉਹ ਠੱਗ ਕਈ ਵਾਰ ਸਾਡੇ ਪਰਿਵਾਰ ਦੇ ਜੀਅ ਵੀ ਹੋ ਸਕਦੇ ਆ, ਰਿਸ਼ਤੇਦਾਰ ਵੀ ਹੋ ਸਕਦੇ ਆ, ਆਂਢ ਗੁਆਂਢ ਵੀ ਹੋ ਸਕਦੇ ਆ, ਜਿਹੜੇ ਸਾਨੂੰ ਗਲਤ ਤਰੀਕੇ ਅਪਣਾਉਣ ਲਈ ਦੱਸਦੇ ਹਨ। ਜਦੋਂ ਸਾਡੇ ਉੱਤੇ ਥੋੜੀ ਜਿਹੀ ਵੀ ਮੁਸ਼ਕਲ ਆਣ ਪੈਂਦੀ ਹੈ ਨਾ, ਤਾਂ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਇੰਜ ਲੱਗਦਾ ਕਿ ਕਿਤੇ ਵੀ ਕੋਈ ਰਸਤਾ ਨਹੀਂ ਦਿਖ ਰਿਹਾ। ਸਾਨੂੰ ਸਿਰਫ ਆਪਣੇ ਗੁਰੂ ਨਾਨਕ ਪਾਤਸ਼ਾਹ ਦੀ ਦੱਸੀ ਹੋਈ ਉਸ ਵਿਉਂਤ ਨੂੰ ਅਪਣਾਉਣਾ ਚਾਹੀਦਾ, ਜੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰ ਮੂਲ ਮੰਤਰ ਵਿੱਚ ਦਿੱਤਾ। ਜੋ ਕਲਯੁਗ ਦੇ ਇਸ ਪਹਿਰੇ ਦੇ ਵਿੱਚ ਜੋ ਵੀ ਭੈਣ ਭਰਾ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਵੇਗਾ ਨਾ, ਜਿਸ ਤਰ੍ਹਾਂ ਕਿ ਮੈਂ ਖੁਦ ਤੁਹਾਡੇ ਸਾਹਮਣੇ ਉਦਾਹਰਨ ਆ, ਜਿਸ ਨੇ ਬਹੁਤ ਦੁੱਖ ਵੇਖੇ, ਅਜਿਹੇ ਦੁੱਖ ਦੇਖੇ ਕਿ ਜਿਹੜੇ ਅੱਜ ਕੱਲ੍ਹ ਕਲਯੁਗ ਦੇ ਵਿੱਚ ਆਮ ਹੋ ਗਏ ਹਰ ਘਰ ਦੇ, ਪਰ ਕਈ ਭੈਣ ਭਰਾਵਾਂ ਨੇ ਰਾਹ ਵੀ ਪਾਇਆ। ਜਦੋਂ ਕਹਿੰਦੇ ਹੁੰਦੇ ਆ ਕਿ ਪਰਮਾਤਮਾ ਦੀ ਆਪਣੇ ਦੇ ਉੱਤੇ ਮਿਹਰ ਹੋਣੀ ਹੋਵੇ ਨਾ, ਤਾਂ ਪਰਮਾਤਮਾ ਕਹਿੰਦੇ ਗਲਤ ਤਰੀਕਿਆਂ ਵਿੱਚੋਂ ਵੀ ਚੰਗਾ ਕੋਈ ਨਾ ਕੋਈ ਇਨਸਾਨ ਜ਼ਰੂਰ ਮਿਲਾ ਦਿੰਦਾ ਹੈ। ਇਸੇ ਤਰ੍ਹਾਂ ਮੈਨੂੰ ਇੱਕ ਗੁਰਮੁਖ ਪਿਆਰਾ ਮਿਲਿਆ, ਜਿਸ ਨੇ ਮੈਨੂੰ ਗੁਰੂ ਦੇ ਲੜ ਲਾਇਆ। ਤਾਂ ਉਸ ਵੀਰ ਨੇ ਮੈਨੂੰ ਇਹੋ ਗੱਲ ਸਮਝਾਈ ਕਿ ਜਦੋਂ ਵੀ ਘਰ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਆਵੇ, ਸਰੀਰ ਤੇ ਕੋਈ ਵੀ ਦੁੱਖ ਰੋਗ ਆਵੇ, ਤਾਂ ਦਿਨ ਦੇ ਵਿੱਚ ਕਿਸੇ ਵੀ ਇੱਕ ਟਾਈਮ, ਭਾਵੇਂ ਰਾਤ ਨੂੰ ਸੌਣ ਤੋਂ ਪਹਿਲਾਂ ਸੋਚਾਂ ਵਿੱਚ ਜਦੋਂ ਡੁੱਬਦੇ ਹੋ ਨਾ, ਉਸ ਟਾਈਮ ਤੁਸੀਂ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰ ਦੇਣਾ ਹੈ। ਜਦੋਂ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ ਤਾਂ ਦੇਖਣਾ ਤੁਹਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਵੇਗੀ। ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਜਦੋਂ ਤੁਸੀਂ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦੋਗੇ, ਤੁਹਾਡੇ ਨਾਲ ਇੱਕ ਅਦਭੁਤ ਜੀ
ਅਦਭੁਤ ਜੀ।
ਕਹਿ ਦੋ ਸ਼ਕਤੀ ਤੁਹਾਡੇ ਨਾਲ ਹੋਵੇਗੀ, ਰੋਸ਼ਨੀ ਆ ਜਾਵੇਗੀ ਜੋ ਤੁਹਾਨੂੰ ਅੰਧਕਾਰ ਤੋਂ ਬਾਹਰ ਲੈ ਕੇ ਆਵੇਗੀ।
ਕਹਿ ਦੋ ਸ਼ਕਤੀ ਤੁਹਾਡੇ ਨਾਲ ਹੋਵੇਗੀ, ਰੋਸ਼ਨੀ ਆ ਜਾਵੇਗੀ ਜੋ ਤੁਹਾਨੂੰ ਅੰਧਕਾਰ ਤੋਂ ਬਾਹਰ ਲੈ ਕੇ ਆਵੇਗੀ।
ਸਿਰਫ ਤੁਸੀਂ ਮੂਲ ਮੰਤਰ ਕਰਨਾ।
ਤੁਸੀਂ ਮੂਲ ਮੰਤਰ ਕਰਨਾ, ਮੈਂ ਤੁਹਾਨੂੰ ਬਹੁਤਾ ਵੱਡਾ ਪਾਠ ਨਹੀਂ ਦੱਸ ਦੱਸ ਰਹੀ।
ਮੈਂ ਕੋਈ ਤੁਹਾਨੂੰ ਬਹੁਤਾ ਵੱਡਾ ਪਾਠ ਨਹੀਂ ਦੱਸ ਦੱਸ ਰਹੀ। ਮੇਰੀਆਂ ਭੈਣਾਂ, ਮੇਰੇ ਵੀਰ ਕਿਤੇ ਵੀ ਬੈਠ ਕੇ ਇਸ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ, ਫਿਰ ਦੇਖਣਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਦੁੱਖ ਤਕਲੀਫਾਂ ਨੇ, ਦਿਲ ਦੀਆਂ ਥਕਾਵਟਾਂ ਨੇ, ਤਣਾਅ ਨੇ, ਉਹ ਸਭ ਖਤਮ ਹੋ ਜਾਣਗੇ।
ਮੇਰੀਆਂ ਭੈਣਾਂ, ਮੇਰੇ ਵੀਰ ਕਿਤੇ ਵੀ ਬੈਠ ਕੇ ਇਸ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਦੁੱਖ ਤਕਲੀਫਾਂ ਨੇ, ਦਿਲ ਦੀਆਂ ਥਕਾਵਟਾਂ ਨੇ, ਤਣਾਅ ਨੇ, ਉਹ ਸਭ ਖਤਮ ਹੋ ਜਾਣਗੇ।
ਜੇਕਰ ਤੁਸੀਂ ਇਹਨਾਂ ਇਸ ਮੂਲ ਮੰਤਰ ਦੀਆਂ ਪੰਕਤੀਆਂ ਨੂੰ ਜਪਣਾ ਸ਼ੁਰੂ ਕਰ ਦੋਗੇ ਤਾਂ ਤੁਹਾਡੀ ਜ਼ਿੰਦਗੀ ਦੇ ਸੌ ਪਰਸੈਂਟ, ਮੈਂ ਖੁਦ ਇੱਕ ਉਦਾਹਰਣ ਆ, ਦੁੱਖ ਖਤਮ ਹੋ ਜਾਣਗੇ।
ਜੇਕਰ ਤੁਸੀਂ ਇਹਨਾਂ ਇਸ ਮੂਲ ਮੰਤਰ ਦੀਆਂ ਪੰਕਤੀਆਂ ਨੂੰ ਜਪਣਾ ਸ਼ੁਰੂ ਕਰ ਦੋਗੇ ਤਾਂ ਤੁਹਾਡੀ ਜ਼ਿੰਦਗੀ ਦੇ ਸੌ ਪਰਸੈਂਟ, ਮੈਂ ਖੁਦ ਇੱਕ ਉਦਾਹਰਣ ਆ, ਖਤਮ ਹੋ ਜਾਣਗੇ।
ਇਹ ਕਹਿਣਾ ਬਹੁਤ ਸੌਖਾ ਹੈ ਕਿਉਂਕਿ ਮੂਲ ਮੰਤਰ ਆਪਾਂ ਨੂੰ ਬਹੁਤ ਛੋਟਾ ਜਿਹਾ ਲੱਗਦਾ।
ਇਹ ਕਹਿਣਾ ਬਹੁਤ ਸੌਖਾ ਹੈ ਕਿਉਂਕਿ ਮੂਲ ਮੰਤਰ ਆਪਾਂ ਨੂੰ ਬਹੁਤ ਛੋਟਾ ਜਿਹਾ ਲੱਗਦਾ।
ਆਪਾਂ ਮਨ 'ਚ ਸੋਚਦੇ ਹਾਂ, ਵੀਡੀਓ ਵੇਖ ਵੇਖਦੇ ਵੇਖਦੇ ਤੁਸੀਂ ਸੋਚੋਗੇ ਇਹ ਵੀ ਕੀ ਗੱਲ ਹੈ, ਮੈਂ ਅੱਜ ਤੋਂ ਹੀ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੰਦੀ ਹਾਂ।
ਆਪਾਂ ਮਨ 'ਚ ਸੋਚਦੇ ਹਾਂ, ਵੀਡੀਓ ਵੇਖ ਵੇਖਦੇ ਵੇਖਦੇ ਤੁਸੀਂ ਸੋਚੋਗੇ ਇਹ ਵੀ ਕੀ ਗੱਲ ਹੈ, ਮੈਂ ਅੱਜ ਤੋਂ ਹੀ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੰਦੀ, ਪਰ ਨਹੀਂ, ਉਸ ਤੋਂ ਪਹਿਲਾਂ ਤੁਹਾਨੂੰ ਆਪਣੇ ਮਨ ਨੂੰ ਸਮਝਾਉਣਾ ਪਵੇਗਾ ਜੋ ਵੀ ਮੇਰੇ ਆਂਢੀ ਗੁਆਂਢੀ ਨੇ, ਰਿਸ਼ਤੇਦਾਰ ਨੇ, ਮੇਰੇ ਭੈਣ ਭਰਾ ਨੇ, ਕੋਈ ਵੀ ਹੈ ਮੇਰਾ ਸਕਾ, ਭਾਵੇਂ ਦੁਨੀਆ ਦਾ ਕੋਈ ਵੀ ਬੰਦਾ ਮੈਨੂੰ ਭਾਵੇਂ ਕੁਝ ਵੀ ਕਵੇ, ਪਰ ਮੈਂ ਆਪਣੀ ਡੋਰੀ ਅੱਜ ਤੋਂ ਉਸ ਪਰਮਾਤਮਾ ਅੱਗੇ ਰੱਖ ਦਿੱਤੀ ਹੈ।
ਪਰ ਨਹੀਂ, ਉਸ ਤੋਂ ਪਹਿਲਾਂ ਤੁਹਾਨੂੰ ਆਪਣੇ ਮਨ ਨੂੰ ਸਮਝਾਉਣਾ ਪਵੇਗਾ ਕਿ ਜੋ ਵੀ ਮੇਰੇ ਆਂਢੀ ਗੁਆਂਢੀ ਨੇ, ਰਿਸ਼ਤੇਦਾਰ ਨੇ, ਮੇਰੇ ਭੈਣ ਭਰਾ ਨੇ, ਕੋਈ ਵੀ ਹੈ ਮੇਰਾ ਸਕਾ, ਭਾਵੇਂ ਦੁਨੀਆ ਦਾ ਕੋਈ ਵੀ ਬੰਦਾ ਮੈਨੂੰ ਭਾਵੇਂ ਕੁਝ ਵੀ ਕਵੇ, ਪਰ ਮੈਂ ਆਪਣੀ ਡੋਰੀ ਅੱਜ ਤੋਂ ਉਸ ਪਰਮਾਤਮਾ ਅੱਗੇ ਰੱਖ ਦਿੱਤੀ ਹੈ। ਉਹ ਭਾਵੇਂ ਮੈਨੂੰ ਰੋਲ ਦੇਵੇ ਤੇ ਭਾਵੇਂ ਮੇਰੀ ਗੁੱਡੀ ਚਾੜ੍ਹ ਦੇਵੇ।
ਭਾਵੇਂ ਮੈਨੂੰ ਰੋਲ ਦੇਵੇ ਤੇ ਭਾਵੇਂ ਮੇਰੀ ਗੁੱਡੀ ਚਾੜ੍ਹ ਦੇਵੇ।
ਤੇ ਜੇਕਰ ਇਸ ਵਿਸ਼ਵਾਸ ਦੇ ਨਾਲ ਅਸੀਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰਾਂਗੇ, ਸਭ ਤੋਂ ਪਹਿਲਾਂ ਤਾਂ ਮੈਂ ਮੇਰੇ ਭੈਣ ਭਰਾਵਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਜਦੋਂ ਤੁਸੀਂ ਮੂਲ ਮੰਤਰ ਕਰਨ ਲੱਗਣਾ, ਉਸ ਤੋਂ ਪਹਿਲਾਂ ਛੋਟੀ ਅਰਦਾਸ ਵਾਹਿਗੁਰੂ ਅੱਗੇ ਕਰੋ ਕਿ ਹੇ ਵਾਹਿਗੁਰੂ ਜੀ, ਮੈਂ ਆਪਣਾ ਆਪਾ ਵਾਰ ਕੇ ਤੁਹਾਡੇ ਸਾਹਮਣੇ ਬੈਠਣ ਲੱਗੀ ਹਾਂ ਜਾਂ ਬੈਠਣ ਲੱਗਾ ਹਾਂ, ਤੇ ਮੈਂ ਮੂਲ ਮੰਤਰ ਜੀ ਦਾ ਜਾਪ ਕਰਨ ਲੱਗਾ ਹਾਂ।
ਤੇ ਜੇਕਰ ਇਸ ਵਿਸ਼ਵਾਸ ਦੇ ਨਾਲ ਅਸੀਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰਾਂਗੇ, ਸਭ ਤੋਂ ਪਹਿਲਾਂ ਤਾਂ ਮੈਂ ਮੇਰੇ ਭੈਣ ਭਰਾਵਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਜਦੋਂ ਤੁਸੀਂ ਮੂਲ ਮੰਤਰ ਕਰਨ ਲੱਗਣਾ, ਉਸ ਤੋਂ ਪਹਿਲਾਂ ਛੋਟੀ ਅਰਦਾਸ ਵਾਹਿਗੁਰੂ ਅੱਗੇ ਕਰੋ ਕਿ ਵਾਹਿਗੁਰੂ ਜੀ, ਮੈਂ ਆਪਣਾ ਆਪਾ ਵਾਰ ਕੇ ਤੁਹਾਡੇ ਸਾਹਮਣੇ ਬੈਠਣ ਲੱਗੀ ਹਾਂ ਜਾਂ ਬੈਠਣ ਲੱਗਾ ਹਾਂ, ਤੇ ਮੈਂ ਮੂਲ ਮੰਤਰ ਜੀ ਦਾ ਜਾਪ ਕਰਨ ਲੱਗਾ, ਆਪ ਮੈਥੋਂ ਹੀ ਮੂਲ ਮੰਤਰ ਜੀ ਦਾ ਜਾਪ ਕਰਵਾਉਣਾ।
ਆਪ ਮੈਥੋਂ ਹੀ ਮੂਲ ਮੰਤਰ ਜੀ ਦਾ ਜਾਪ ਕਰਵਾਉਣਾ। ਕੋਈ ਵੀ ਮੇਰਾ ਭੈਣ ਭਰਾ, ਕੋਈ ਵੀ ਮੇਰਾ ਆਂਢ ਗੁਆਂਢ, ਦੁਨੀਆ ਦੀ ਕੋਈ ਵੀ ਸ਼ੈ ਮੈਨੂੰ ਇਸ ਮੂਲ ਮੰਤਰ ਦੇ ਵਿੱਚ ਤੇ ਤੁਹਾਡੇ ਵਿੱਚ ਮੇਰੇ ਕਦੀ ਵਿੱਚ ਨਾ ਆਵੇ ਤੇ ਮੇਰੇ ਮਨ ਦੇ ਉੱਤੇ ਉਹਨਾਂ ਦਾ ਕੋਈ ਪ੍ਰਭਾਵ ਨਾ ਪਵੇ।
ਕੋਈ ਵੀ ਮੇਰਾ ਭੈਣ ਭਰਾ, ਕੋਈ ਵੀ ਮੇਰਾ ਆਂਢ ਗੁਆਂਢ, ਦੁਨੀਆ ਦੀ ਕੋਈ ਵੀ ਸ਼ੈ ਮੈਨੂੰ ਇਸ ਮੂਲ ਮੰਤਰ ਦੇ ਵਿੱਚ ਤੇ ਤੁਹਾਡੇ ਵਿੱਚ ਮੇਰੇ ਕਦੀ ਵਿੱਚ ਨਾ ਆਵੇ ਤੇ ਮੇਰੇ ਮਨ ਦੇ ਉੱਤੇ ਉਹਨਾਂ ਦਾ ਕੋਈ ਪ੍ਰਭਾਵ ਨਾ ਪਵੇ।
ਭਾਵੇਂ ਮੈਂ ਮਲੀਆ ਮੇਟ ਹੋ ਜਾਵਾਂ ਤੇ ਭਾਵੇਂ ਮੇਰੀ ਗੁੱਡੀ ਅਸਮਾਨੀ ਚੜ੍ਹ ਜਾਵੇ, ਪਰ ਮੇਰਾ ਵਿਸ਼ਵਾਸ ਡਾਵਾਂ ਡੋਲ ਨਾ ਹੋਵੇ, ਸਿਰਫ ਮੇਰਾ ਵਿਸ਼ਵਾਸ ਤੁਹਾਡੇ ਤੇ ਹੀ ਰਵੇ ਤੇ ਮੈਨੂੰ ਸਬਰ ਸੰਤੋਖ ਬਖਸ਼ਣਾ।
ਭਾਵੇਂ ਮੈਂ ਮਲੀਆ ਮੇਟ ਹੋ ਜਾਵਾਂ ਤੇ ਭਾਵੇਂ ਮੇਰੀ ਗੁੱਡੀ ਅਸਮਾਨੀ ਚੜ੍ਹ ਜਾਵੇ, ਪਰ ਮੇਰਾ ਵਿਸ਼ਵਾਸ ਡੋਲ ਨਾ ਹੋਵੇ, ਸਿਰਫ ਮੇਰਾ ਵਿਸ਼ਵਾਸ ਤੁਹਾਡੇ ਤੇ ਹੀ ਰਵੇ ਤੇ ਮੈਨੂੰ ਸਬਰ ਸੰਤੋਖ ਬਖਸ਼ਣਾ।
ਜੇਕਰ ਮੇਰੇ ਤੇ ਦੁੱਖਾਂ ਦੀ ਘੜੀ ਦਾ ਪਹਾੜ ਟੁੱਟ ਚੱਲਿਆ, ਉਹਨਾਂ ਦੁੱਖਾਂ ਦੇ ਨਾਲ ਨਜਿੱਠਣ ਦਾ ਮੈਨੂੰ ਬਲ ਬਖਸ਼ਿਸ਼ ਕਰਨਾ।
ਜੇਕਰ ਮੇਰੇ ਤੇ ਦੁੱਖਾਂ ਦੀ ਘੜੀ ਦਾ ਪਹਾੜ ਟੁੱਟ ਚੱਲਿਆ, ਉਹਨਾਂ ਦੁੱਖਾਂ ਦੇ ਨਾਲ ਨਜਿੱਠਣ ਦਾ ਮੈਨੂੰ ਬਲ ਬਖਸ਼ਿਸ਼ ਕਰਨਾ।
ਉਸ ਤੋਂ ਬਾਅਦ ਤੁਸੀਂ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ ਹੈ।
ਉਸ ਤੋਂ ਬਾਅਦ ਤੁਸੀਂ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ ਹੈ।
ਕਹਿੰਦੇ ਇਸੇ ਤਰ੍ਹਾਂ ਹੀ ਮਤਲਬ ਕਈ ਅਜਿਹੀਆਂ ਉਦਾਹਰਨਾਂ ਹਨ ਜਿਹੜੀਆਂ ਭੈਣਾਂ ਨੇ, ਵੀਰਾਂ ਨੇ ਮੂਲ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕੀਤਾ ਸੀ, ਉਹਨਾਂ ਦਾ ਮਨ ਬੜਾ ਹੀ ਭਟਕਿਆ ਤੇ ਬੜਾ ਹੀ ਇੱਧਰ ਉੱਧਰ ਕਈ ਲੋਕਾਂ ਨੇ ਉਸ ਨੂੰ ਭਰਮਾਉਣਾ ਚਾਹਿਆ, ਪਰ ਉਸ ਭੈਣ ਨੇ ਕੀ ਕੀਤਾ ਕਿ ਆਪਣੇ ਮਨ ਨੂੰ ਇੱਧਰ ਉੱਧਰ ਭਟਕਾਇਆ ਹੀ ਨਹੀਂ।
ਕਹਿੰਦੇ ਇਸੇ ਤਰ੍ਹਾਂ ਹੀ ਮਤਲਬ ਕਈ ਅਜਿਹੀਆਂ ਉਦਾਹਰਨਾਂ ਹਨ ਜਿਹੜੀਆਂ ਭੈਣਾਂ ਜੀ ਦਾ ਜਾਪ ਕਰਨਾ ਸ਼ੁਰੂ ਕੀਤਾ ਸੀ, ਉਹਨਾਂ ਦਾ ਮਨ ਬੜਾ ਹੀ ਭਟਕਿਆ ਬੜਾ ਹੀ ਇੱਧਰ ਉੱਧਰ ਕਈ ਲੋਕਾਂ ਨੇ ਉਸ ਨੂੰ ਭਰਮਾਉਣਾ ਚਾਹਿਆ, ਪਰ ਉਸ ਭੈਣ ਨੇ ਕੀ ਕੀਤਾ ਕਿ ਆਪਣੇ ਮਨ ਨੂੰ ਇੱਧਰ ਉੱਧਰ ਭਟਕਾਇਆ ਹੀ ਨਹੀਂ।
ਭਟਕਿਆ ਬੜਾ ਹੀ, ਬੜਾ ਕੁਝ ਹੋਇਆ, ਪਰ ਉਸ ਭੈਣ ਨੇ ਆਪਣੇ ਮਨ ਦੇ ਉੱਤੇ ਪੂਰਾ ਵਿਸ਼ਵਾਸ ਬਣਾ ਕੇ ਗੁਰੂ ਨੂੰ ਹਰ ਰੋਜ਼ ਅਰਜ਼ੋਈ ਕਰਨੀ, ਹੇ ਵਾਹਿਗੁਰੂ ਜੀ, ਮੇਰੇ ਤੇ ਮਿਹਰ ਕਰੋ, ਮੇਰਾ ਮਨ ਬਹੁਤ ਭਟਕ ਰਿਹਾ ਹੈ, ਮੈਨੂੰ ਮੇਰੇ ਭੈਣ ਭਰਾ, ਆਂਢ ਗੁਆਂਢ, ਰਿਸ਼ਤੇਦਾਰ ਬਹੁਤ ਜ਼ਿਆਦਾ ਇੱਧਰ ਉੱਧਰ ਦੀਆਂ ਮਾੜੀਆਂ ਗੱਲਾਂ ਦੱਸ ਰਹੇ ਹਨ, ਕਿਤੇ ਮੇਰਾ ਮਨ ਇਹਨਾਂ ਗੱਲਾਂ ਦੇ ਵਿੱਚ ਨਾ ਲੱਗ ਜਾਵੇ।
ਭਟਕਿਆ ਬੜਾ ਹੀ, ਬੜਾ ਕੁਝ ਹੋਇਆ, ਪਰ ਉਸ ਭੈਣ ਨੇ ਆਪਣੇ ਮਨ ਦੇ ਉੱਤੇ ਪੂਰਾ ਵਿਸ਼ਵਾਸ ਬਣਾ ਕੇ ਗੁਰੂ ਨੂੰ ਹਰ ਰੋਜ਼ ਅਰਜ਼ੋਈ ਕਰਨੀ, ਹੇ ਵਾਹਿਗੁਰੂ ਜੀ, ਮੇਰੇ ਤੇ ਮਿਹਰ ਕਰੋ, ਮੇਰਾ ਮਨ ਬਹੁਤ ਭਟਕ ਰਿਹਾ ਹੈ, ਮੈਨੂੰ ਮੇਰੇ ਭੈਣ ਭਰਾ, ਆਂਢ ਗੁਆਂਢ, ਰਿਸ਼ਤੇਦਾਰ ਬਹੁਤ ਜ਼ਿਆਦਾ ਇੱਧਰ ਉੱਧਰ ਦੀਆਂ ਮਾੜੀਆਂ ਗੱਲਾਂ ਦੱਸ ਰਹੇ ਹਨ, ਕਿਤੇ ਮੇਰਾ ਮਨ ਇਹਨਾਂ ਗੱਲਾਂ ਦੇ ਵਿੱਚ ਨਾ ਲੱਗ ਜਾਵੇ।
ਸੋ ਸਾਰੇ ਭੈਣ ਭਰਾ ਹੱਥ ਜੋੜ ਕੇ ਮੈਂ ਬੇਨਤੀ ਕਰਦੀ ਹਾਂ ਕਿ ਜਦੋਂ ਵੀ ਗੁਰੂ ਦਾ ਕੋਈ ਵੀ ਪਾਠ ਕਰਨਾ ਤੁਸੀਂ ਸ਼ੁਰੂ ਕਰੋ, ਖਾਸ ਕਰ ਮੂਲ ਮੰਤਰ।
ਸੋ ਸਾਰੇ ਭੈਣ
ਮੂਲ ਮੰਤਰ ਦੁਨੀਆ ਦਾ ਸਭ ਤੋਂ ਮਹਾ ਮੰਤਰ ਹੈ, ਪਾਵਰਫੁਲ ਮੰਤਰ ਹੈ। ਜਿਸ ਘਰ ਦੇ ਵਿੱਚ ਇਹ ਮੰਤਰ ਪੜ੍ਹਿਆ ਜਾਂਦਾ ਹੈ, ਉਸ ਘਰ ਦੀਆਂ ਕੰਧਾਂ ਵੀ ਕਹਿੰਦੇ ਪਵਿੱਤਰ ਹੋ ਜਾਂਦੀਆਂ ਹਨ। ਕਹਿੰਦੇ ਆ ਕਿ ਜਿਸ ਵੀ ਘਰ ਦੇ ਵਿੱਚ ਗੁਰੂ ਦਾ ਨਾਮ ਜਪਿਆ ਜਾਂਦਾ ਹੈ ਨਾ, ਉਸ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਬਿਮਾਰੀ ਰੋਗ ਹੈ ਨਾ, ਉਸ ਨੂੰ ਨਜਿੱਠਣ ਦੇ ਲਈ ਪਰਮਾਤਮਾ ਸ਼ਕਤੀ ਦਿੰਦਾ ਹੈ। ਤੇ ਬਾਬਾ ਜੀ ਨੇ ਕਿਹਾ ਕਿ ਹਮੇਸ਼ਾ ਗੁਰੂ ਦਾ ਨਾਮ ਭਰੋਸੇ ਤੇ ਸਬਰ ਦੇ ਨਾਲ ਬਖਸ਼ੋ, ਜਪਣਾ ਸ਼ੁਰੂ ਕਰੋ। ਜੇਕਰ ਤੁਸੀਂ ਗੁਰੂ ਦੇ ਅੱਗੇ ਅਰਦਾਸ ਵੀ ਇਹੀ ਕਰੋਗੇ ਕਿ ਹੇ ਵਾਹਿਗੁਰੂ ਜੀ, ਮੈਨੂੰ ਸਬਰ ਸੰਤੋਖ ਬਖਸ਼ੋ ਤੇ ਸ਼ੁਕਰਾਨਾ ਬਖਸ਼ੋ। ਜੇਕਰ ਇਹ ਤਿੰਨ ਚੀਜ਼ਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਆ ਗਈਆਂ, ਦੁਨੀਆ ਦੀ ਕੋਈ ਵੀ ਅਜਿਹਾ ਟੂਣਾ ਟੋਟਕਾ, ਜੰਤਰ ਮੰਤਰ ਤੁਹਾਡੇ ਤੇ ਕੰਮ ਨਹੀਂ ਕਰੇਗਾ, ਸਿਰਫ ਤੁਹਾਡੇ ਸਰੀਰ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰੇਗਾ। ਪਰ ਜੇਕਰ ਤੁਹਾਡਾ ਮਨ ਅਟਲ ਹੈ, ਗੁਰੂ ਦੇ ਉੱਤੇ ਪੂਰਾ ਭਰੋਸਾ ਹੈ, ਵਿਸ਼ਵਾਸ ਹੈ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਤਮਾਮ ਮੁਸ਼ਕਲਾਂ ਪਰੇਸ਼ਾਨੀਆਂ ਇੱਕ ਦਿਨ ਵਾਹਿਗੁਰੂ ਜੀ ਜ਼ਰੂਰ ਖਤਮ ਕਰਨਗੇ। ਜੇਕਰ ਇਸ ਵਿਸ਼ਵਾਸ ਦੇ ਨਾਲ ਤੁਸੀਂ ਮੂਲ ਮੰਤਰ ਦਾ ਜਾਪ ਕਰੋਗੇ, ਤਾਂ ਮੂਲ ਮੰਤਰ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗਾ। ਮੈਂ ਜਿਸ ਤਰ੍ਹਾਂ ਕਿ ਤੁਹਾਨੂੰ ਖੁਦ ਦੀ ਆਪਣੀ ਇੱਕ ਗੱਲ ਦੱਸ ਰਹੀ ਹਾਂ ਕਿ ਮੇਰੇ ਉੱਤੇ ਬਹੁਤ ਦੁੱਖ ਤਕਲੀਫਾਂ ਆਈਆਂ ਸੀ। ਮੇਰੇ ਘਰ ਦੇ ਵਿੱਚ ਹੀ, ਮੇਰੇ ਘਰ ਦੀ ਜਦੋਂ ਮੇਰੀ ਨਿਊ ਨਿਊ ਮੈਰਿਜ ਹੋਈ ਸੀ, ਤਾਂ ਮੇਰੇ ਘਰ ਵਾਲਿਆਂ ਨੇ, ਸਹੁਰੇ ਪਰਿਵਾਰ ਨੇ ਮੈਨੂੰ ਵੱਖ ਕਰ ਦਿੱਤਾ। ਮੇਰੇ ਘਰ ਦੇ ਵਿੱਚ ਲੂਣ ਤੇਲ ਜੋਗੇ ਵੀ ਪੈਸੇ ਨਹੀਂ ਸਨ। ਮੈਂ ਇੰਨੀ ਕੁ ਜ਼ਿਆਦਾ ਰੋਇਆ ਕਰਨਾ ਇਕੱਲੀ ਨੇ ਕਿ ਪਰਮਾਤਮਾ, ਮੇਰੇ ਇੰਨੇ ਦਿਨ ਮਾੜੇ, ਮੈਂ ਤਾਂ ਕਦੀ ਕਿਸੇ ਦਾ ਮਾੜਾ ਵੀ ਕੁਝ ਨਹੀਂ ਕੀਤਾ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਜਿਹੜਾ ਮੇਰਾ ਪਤੀ ਕਹਿ ਲਓ, ਘਰ ਵਾਲਾ ਕਹਿ ਲਓ, ਪਰ ਮੇਰਾ ਪਰਮੇਸ਼ਰ ਕਹਿ ਲਓ, ਉਸਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ। ਪਰ ਉਹ ਕਦੀ-ਕਦੀ ਡਰਿੰਕ ਵੀ ਕਰਿਆ ਕਰਦੇ ਸਨ। ਜਦੋਂ ਘਰ ਦੇ ਵਿੱਚ ਪੈਸਾ ਨਹੀਂ ਸੀ ਤਾਂ ਕੁਝ ਜਦੋਂ ਪੈਸੇ ਕਮਾਉਂਦੇ ਸਨ ਤੇ ਡਰਿੰਕ ਤੇ ਵੀ ਲਾਉਂਦੇ ਸਨ, ਤੇ ਕੁਝ ਜਦੋਂ ਸੌਦਾ ਪੱਤਾ ਲਿਆ ਕੇ ਦਿੰਦੇ ਸਨ, ਤਾਂ ਫਿਰ ਉਦੋਂ ਬੜਾ ਮਨ ਦੁਖੀ ਹੋਣਾ ਕਿ ਹੇ ਵਾਹਿਗੁਰੂ ਜੀ, ਮੇਰੇ ਘਰ ਦੇ ਵਿੱਚ ਸ਼ਰਾਬ ਵੀ ਤੇ ਗਰੀਬੀ ਵੀ, ਇਹ ਕਦੋਂ ਖਤਮ ਹੋਣੀ ਆ? ਤਾਂ ਫਿਰ ਮੈਨੂੰ ਨਾ ਕੋਈ ਇਸੇ ਤਰ੍ਹਾਂ ਗੁਰਮੁਖ ਪਿਆਰਾ ਮਿਲਿਆ, ਜਿਸ ਨੇ ਮੈਨੂੰ ਕਿਹਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਜਪਿਆ ਕਰ, ਫਿਰ ਉਸ ਤੋਂ ਬਾਅਦ ਮੂਲ ਮੰਤਰ ਜੀ ਦਾ ਨਾਮ ਜ਼ਰੂਰ ਜਪ। ਕਿਸੇ ਦੀ ਕੋਈ ਗੱਲ ਨਹੀਂ ਮੰਨਣੀ। ਕਈ ਭੈਣ ਭਰਾਵਾਂ ਨੇ ਤਾਂ ਮੈਨੂੰ ਕਿਹਾ ਕਿ ਤੁਹਾਡੇ ਘਰ ਦੇ ਵਿੱਚ ਇਹ ਕੀਤਾ, ਉਹ ਕੀਤਾ, ਜਾਂ ਇਦਾਂ ਹੋਇਆ ਜਾਂ ਉਦਾਂ ਹੋਇਆ, ਬੜੀਆਂ ਗੱਲਾਂ ਉਹਨਾਂ ਨੇ ਮੈਨੂੰ ਦੱਸ ਦੱਸੀਆਂ, ਜਿਸ ਦੇ ਨਾਲ ਮੇਰਾ ਮਨ ਬਹੁਤ ਡਾਮਾਡੋਲ ਹੋਇਆ ਕਰਦਾ ਸੀ। ਫਿਰ ਮੈਂ ਇੱਕ ਦਿਨ ਆਪਣੇ ਆਪ ਦੇ ਨਾਲ ਇੱਕ ਵਾਅਦਾ ਕਹਿ ਲਓ, ਇੱਕ ਪ੍ਰਣ ਕਹਿ ਲਓ ਕੀਤਾ ਕਿ ਮੈਂ ਵਾਹਿਗੁਰੂ ਜੀ ਤੋਂ ਬਿਨਾਂ ਕਿਤੇ ਨਹੀਂ ਜਾਵਾਂਗੀ, ਭਾਵੇਂ ਮੈਨੂੰ ਵਾਹਿਗੁਰੂ ਜੀ ਰੋਲ ਦੇਣ, ਭਾਵੇਂ ਮੈਨੂੰ ਵਾਹਿਗੁਰੂ ਜੀ ਗੁੱਡੀ ਮੇਰੀ ਆਸਮਾਨ ਤੇ ਚਾੜ੍ਹ ਦੇਣ। ਤਾਂ ਤੁਸੀਂ ਖੁਦ ਵੇਖ ਲਓ ਕਿ ਮੈਂ ਜਦੋਂ ਉਸ ਦਿਨ ਤੋਂ ਪਾਠ ਕਰਨਾ ਸ਼ੁਰੂ ਕਰ ਦਿੱਤਾ ਮੂਲ ਮੰਤਰ ਜੀ ਦਾ ਜਾਪ, ਤਾਂ ਵਾਹਿਗੁਰੂ ਜੀ ਨੇ ਮੈਨੂੰ ਬਹੁਤ ਪਿਆਰੀ ਦਾਤ ਮੇਰਾ ਪੁੱਤਰ ਦਿੱਤਾ।
ਉਸ ਪੁੱਤਰ ਨੂੰ ਜਦੋਂ ਮੈਂ ਪਾਇਆ ਤਾਂ ਮੈਂ ਵਾਹਿਗੁਰੂ ਜੀ ਦੇ ਬਹੁਤ ਕਲੋਜ਼ ਹੋ ਗਈ।
ਉਸ ਪੁੱਤਰ ਨੂੰ ਜਦੋਂ ਮੈਂ ਪਾਇਆ ਤਾਂ ਮੈਂ ਵਾਹਿਗੁਰੂ ਜੀ ਦੇ ਬਹੁਤ ਕਲੋਜ਼ ਹੋ ਗਈ।
ਵਾਹਿਗੁਰੂ ਜੀ ਦਾ ਨਾਮ ਜਪਣਾ ਮੈਂ ਹੋਰ ਜ਼ਿਆਦਾ ਕਰ ਦਿੱਤਾ।
ਵਾਹਿਗੁਰੂ ਜੀ ਦਾ ਨਾਮ ਜਪਣਾ ਮੈਂ ਹੋਰ ਜ਼ਿਆਦਾ ਕਰ ਦਿੱਤਾ।
ਉਹ ਅੱਜ ਮੇਰਾ ਪੁੱਤਰ ਪੰਦਰਾਂ ਸਾਲ ਦਾ ਹੋ ਗਿਆ।
ਉਹ ਅੱਜ ਮੇਰਾ ਪੁੱਤਰ ਪੰਦਰਾਂ ਸਾਲ ਦਾ ਹੋ ਗਿਆ।
ਉਸ ਪੁੱਤਰ ਦੇ ਹੋਣ ਤੋਂ ਬਾਅਦ ਮੇਰੇ ਘਰ ਦੇ ਵਿੱਚ ਅੱਜ ਕੋਈ ਅਜਿਹੀ ਚੀਜ਼ ਨਹੀਂ ਜਿਹੜੀ ਨਾ ਹੋਵੇ।
ਉਸ ਪੁੱਤਰ ਦੇ ਹੋਣ ਤੋਂ ਬਾਅਦ ਮੇਰੇ ਘਰ ਦੇ ਵਿੱਚ ਅੱਜ ਕੋਈ ਅਜਿਹੀ ਚੀਜ਼ ਨਹੀਂ ਜਿਹੜੀ ਨਾ ਹੋਵੇ।
ਮੇਰਾ ਘਰ ਅਜਿਹਾ, ਮੈਂ ਉਹਨਾਂ ਦੇ ਵਿੱਚ ਬੈਠਣ ਜੋਗੀ ਹੋ ਗਈ ਜਿਹੜੇ ਕਦੀ ਕਹਿੰਦੇ ਸਨ ਕਿ ਸਾਡੇ ਇਹ ਕੋਲੋਂ ਲੰਘਣ ਦੀ ਗੁੰਜਾਇਸ਼ ਵੀ ਨਹੀਂ ਕਰ ਸਕਦੇ, ਅਸੀਂ ਇਸ ਤੋਂ ਬਹੁਤ ਉੱਤੇ ਹਾਂ।
ਮੇਰਾ ਘਰ ਅਜਿਹਾ, ਮੈਂ ਉਹਨਾਂ ਦੇ ਵਿੱਚ ਬੈਠਣ ਜੋਗੀ ਹੋ ਗਈ ਜਿਹੜੇ ਕਦੀ ਕਹਿੰਦੇ ਸਨ ਕਿ ਸਾਡੇ ਇਹ ਕੋਲੋਂ ਲੰਘਣ ਦੀ ਗੁੰਜਾਇਸ਼ ਵੀ ਨਹੀਂ ਕਰ ਸਕਦੇ, ਅਸੀਂ ਇਸ ਤੋਂ ਬਹੁਤ ਉੱਤੇ ਹਾਂ।
ਅੱਜ ਮੈਂ ਉਹਨਾਂ ਦੇ ਵਿੱਚ ਬੈਠ ਕੇ ਆਪਣੀਆਂ ਇਹ ਵੀਡੀਓ ਉਹਨਾਂ ਨਾਲ ਸ਼ੇਅਰ ਕਰ ਰਹੀ ਹਾਂ, ਉਹਨਾਂ ਨੂੰ ਦੱਸ ਰਹੀ ਹਾਂ ਕਿ ਕਿਸ ਤਰ੍ਹਾਂ ਮੇਰੀ ਜ਼ਿੰਦਗੀ ਬਦਲੀ।
ਅੱਜ ਮੈਂ ਉਹਨਾਂ ਦੇ ਵਿੱਚ ਬੈਠ ਕੇ ਆਪਣੀਆਂ ਇਹ ਵੀਡੀਓ ਉਹਨਾਂ ਨਾਲ ਸ਼ੇਅਰ ਕਰ ਰਹੀ ਹਾਂ, ਉਹਨਾਂ ਨੂੰ ਦੱਸ ਰਹੀ ਹਾਂ ਕਿ ਕਿਸ ਤਰ੍ਹਾਂ ਮੇਰੀ ਜ਼ਿੰਦਗੀ ਬਦਲੀ।
ਉਹ ਮੈਨੂੰ ਪੁੱਛਦੇ ਆ ਕਿ ਤੇਰੀ ਇਸ ਕਿ ਤੇਰੇ ਨਾਲ ਬਹੁਤ ਵੱਡਾ ਚਮਤਕਾਰ ਹੋਇਆ।
ਪੁੱਛਦੇ ਆ ਕਿ ਤੇਰੀ ਇਸ ਤੇਰੇ ਨਾਲ ਬਹੁਤ ਵੱਡਾ ਚਮਤਕਾਰ ਹੋਇਆ।
ਚਮਤਕਾਰ ਦਾ ਕਾਰਨ ਸਿਰਫ ਸਬਰ, ਭਰੋਸਾ ਤੇ ਇੱਕ ਮੇਰਾ ਪੁੱਤਰ ਜਿਹੜਾ ਮੇਰੇ ਵਾਹਿਗੁਰੂ ਜੀ ਨੇ ਮੈਨੂੰ ਦਿੱਤਾ, ਉਹ ਵੀ ਅੱਜ ਅੰਮ੍ਰਿਤਧਾਰੀ ਹੈ, ਗੁਰੂ ਦਾ ਨਾਮ ਜਪਦਾ ਹੈ, ਪਰਮਾਤਮਾ ਦਾ ਨਾਮ ਜਪਦਾ ਹੈ।
ਚਮਤਕਾਰ ਦਾ ਕਾਰਨ ਸਿਰਫ ਸਬਰ, ਭਰੋਸਾ ਤੇ ਇੱਕ ਮੇਰਾ ਪੁੱਤਰ ਜਿਹੜਾ ਮੇਰੇ ਵਾਹਿਗੁਰੂ ਜੀ ਨੇ ਮੈਨੂੰ ਦਿੱਤਾ, ਉਹ ਵੀ ਅੱਜ ਅੰਮ੍ਰਿਤਧਾਰੀ ਹੈ, ਗੁਰੂ ਦਾ ਨਾਮ ਜਪਦਾ, ਪਰਮਾਤਮਾ ਦਾ ਨਾਮ ਜਪਦਾ।
ਵਾਹਿਗੁਰੂ ਜੀ ਨੇ ਬਹੁਤ ਕੁਝ ਦਿੱਤਾ।
ਵਾਹਿਗੁਰੂ ਜੀ ਨੇ ਬਹੁਤ ਕੁਝ ਦਿੱਤਾ।
ਮੇਰਾ ਪਤੀ ਬਾਹਰ ਹੈ, ਫੋਰਨ ਕੰਟਰੀ ਦੇ ਵਿੱਚ ਹੈ, ਕਮਾਈ ਕਰ ਰਿਹਾ ਹੈ।
ਮੇਰਾ ਪਤੀ ਬਾਹਰ ਹੈ, ਫੋਰਨ ਕੰਟਰੀ ਦੇ ਵਿੱਚ ਹੈ, ਕਮਾਈ ਕਰ ਰਿਹਾ ਹੈ।
ਮੈਨੂੰ ਪਰਮਾਤਮਾ ਨੇ ਇੰਨਾ ਕੁ ਕੁਝ ਦੇ ਦਿੱਤਾ ਹੈ ਕਿ ਮੈਂ ਤੁਹਾਨੂੰ ਮੂੰਹੋਂ ਬਿਆਨ ਨਹੀਂ ਕਰ ਸਕਦੀ, ਸਿਰਫ ਪਰਮਾਤਮਾ ਦਾ ਸ਼ੁਕਰਾਨਾ ਕਰ ਸਕਦੀ ਹਾਂ।
ਪਰਮਾਤਮਾ ਨੇ ਇੰਨਾ ਕੁ ਕੁਝ ਦੇ ਦਿੱਤਾ ਹੈ ਕਿ ਮੈਂ ਤੁਹਾਨੂੰ ਮੂੰਹੋਂ ਬਿਆਨ ਨਹੀਂ ਕਰ ਸਕਦੀ, ਸਿਰਫ ਪਰਮਾਤਮਾ ਦਾ ਸ਼ੁਕਰਾਨਾ ਕਰ ਸਕਦੀ ਹਾਂ।
ਇੱਕ ਮੈਂ ਤੁਹਾਨੂੰ ਇਹੀ ਦੱਸ ਸਕਦੀ ਹਾਂ ਕਿ ਜੇ ਮੈਨੂੰ ਪਰਮਾਤਮਾ ਨੇ ਦਿੱਤਾ ਨਾ, ਤਾਂ ਮੈਂ ਤੁਹਾਨੂੰ ਵੀਡੀਓ ਬਣਾ ਕੇ ਉਹ ਸਭ ਗੱਲਾਂ ਦੱਸਦੀ ਹਾਂ ਜੋ ਪਰਮਾਤਮਾ ਨੇ ਮੈਨੂੰ ਦਿੱਤੀਆਂ, ਜੋ ਜੋ ਮੈਂ ਕੀਤਾ, ਤੇ ਉਹ ਮੈਂ ਤੁਹਾਨੂੰ ਦੱਸਦੀ ਹਾਂ, ਮੇਰੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ, ਸਿਰਫ ਇੱਕ, ਇੱਕ ਵਿਸ਼ਵਾਸ ਦੇ ਨਾਲ।
ਇੱਕ ਮੈਂ ਤੁਹਾਨੂੰ ਇਹੀ ਦੱਸ ਸਕਦੀ ਹਾਂ ਕਿ ਜੇ ਮੈਨੂੰ ਪਰਮਾਤਮਾ ਨੇ ਦਿੱਤਾ ਨਾ, ਤਾਂ ਮੈਂ ਤੁਹਾਨੂੰ ਵੀਡੀਓ ਬਣਾ ਕੇ ਸਭ ਗੱਲਾਂ ਦੱਸਦੀ ਹਾਂ ਜੋ ਪਰਮਾਤਮਾ ਨੇ ਮੈਨੂੰ ਦਿੱਤੀਆਂ, ਜੋ ਜੋ ਮੈਂ ਕੀਤਾ, ਉਹ ਮੈਂ ਤੁਹਾਨੂੰ ਦੱਸਦੀ ਹਾਂ, ਮੇਰੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ, ਸਿਰਫ ਵਿਸ਼ਵਾਸ ਦੇ ਨਾਲ।
ਦੁੱਖ ਤਾਂ ਤੁਹਾਡੇ ਤੇ ਪਹਿਲਾਂ ਵੀ ਬੜਾ ਹੈ, ਉਹ ਦੁੱਖ ਨੂੰ ਝੱਲੋ, ਪਰ ਪਰਮਾਤਮਾ ਦਾ ਨਾਮ ਜ਼ਰੂਰ ਲਓ।
ਦੁੱਖ ਤਾਂ ਤੁਹਾਡੇ ਤੇ ਪਹਿਲਾਂ ਵੀ ਬੜਾ ਹੈ, ਉਹ ਦੁੱਖ ਨੂੰ ਝੱਲੋ, ਪਰ ਪਰਮਾਤਮਾ ਦਾ ਨਾਮ ਜ਼ਰੂਰ ਲਓ।
ਇੱਕ ਨਾ ਇੱਕ ਦਿਨ ਜ਼ਰੂਰ ਤੁਹਾਡੀ ਸੁਣੀ ਜਾਵੇਗੀ।
ਇੱਕ ਨਾ ਇੱਕ ਦਿਨ ਜ਼ਰੂਰ ਤੁਹਾਡੀ ਸੁਣੀ ਜਾਵੇਗੀ।
ਭਰੋਸਾ ਨਾ ਹਟਾਓ।
ਭਰੋਸਾ ਨਾ ਹਟਾਓ।
ਜੇਕਰ ਤੁਹਾਡਾ ਕਿਸੇ ਵੀ ਦਿਨ ਭਰੋਸਾ ਟੁੱਟ ਗਿਆ, ਸਮਝ ਲਿਓ ਤੁਹਾਡਾ ਕੀਤਾ ਹੋਇਆ ਅੱਠਾਂ ਸਾਲਾਂ ਦਾ, ਪੰਦਰਾਂ ਸਾਲਾਂ ਦਾ ਪਾਠ ਵੀ ਵਿਅਰਥ ਚਲਿਆ ਜਾਣਾ।
ਜੇਕਰ ਤੁਹਾਡਾ ਕਿਸੇ ਵੀ ਦਿਨ ਭਰੋਸਾ ਟੁੱਟ ਗਿਆ, ਸਮਝ ਲਿਓ ਤੁਹਾਡਾ ਕੀਤਾ ਹੋਇਆ ਅੱਠਾਂ ਸਾਲਾਂ ਦਾ, ਪੰਦਰਾਂ ਸਾਲਾਂ ਦਾ ਪਾਠ ਵੀ ਵਿਅਰਥ ਚਲਿਆ ਜਾਣਾ।
ਜਿਸ ਕਰਕੇ ਕਹਿੰਦੇ ਆ ਕਿ ਸਭ ਤੋਂ ਵੱਡੀ ਤਾਕਤ ਭਰੋਸੇ ਦੇ ਵਿੱਚ, ਵਿਸ਼ਵਾਸ ਦੇ ਵਿੱਚ ਹੈ, ਸ਼ੁਕਰਾਨੇ ਦੇ ਵਿੱਚ ਹੈ।
ਜਿਸ ਕਰਕੇ ਕਹਿੰਦੇ ਆ ਕਿ ਸਭ ਤੋਂ ਵੱਡੀ ਤਾਕਤ ਭਰੋਸੇ ਦੇ ਵਿੱਚ, ਵਿਸ਼ਵਾਸ ਦੇ ਵਿੱਚ ਹੈ, ਸ਼ੁਕਰਾਨੇ ਦੇ ਵਿੱਚ ਹੈ।
ਪਰਮਾਤਮਾ ਨੇ ਬੜਾ ਕੁਝ ਮੈਨੂੰ ਦਿੱਤਾ, ਇਸੇ ਤਰ੍ਹਾਂ ਤੁਹਾਨੂੰ ਵੀ ਜ਼ਰੂਰ ਦੇਵੇਗਾ।
ਪਰਮਾਤਮਾ ਨੇ ਬੜਾ ਕੁਝ ਮੈਨੂੰ ਦਿੱਤਾ, ਇਸੇ ਤਰ੍ਹਾਂ ਤੁਹਾਨੂੰ ਵੀ ਜ਼ਰੂਰ ਦੇਵੇਗਾ।
ਇੱਕ ਵਾਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ, ਤੁਹਾਡੀ ਜ਼ਿੰਦਗੀ ਮੂਲ ਮੰਤਰ ਨੇ ਬਦਲ ਕੇ ਰੱਖ ਦੇਣੀ ਆ।
ਇੱਕ ਵਾਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ, ਤੁਹਾਡੀ ਜ਼ਿੰਦਗੀ ਮੂਲ ਮੰਤਰ ਨੇ ਬਦਲ ਕੇ ਰੱਖ ਦੇਣੀ ਹੈ।
ਕਈ ਅਜਿਹੀਆਂ ਹੋਰ ਉਦਾਹਰਨਾਂ ਵੀ ਹਨ ਜਿਨ੍ਹਾਂ ਨੇ ਮੂਲ ਮੰਤਰ ਦਾ ਜਾਪ ਕੀਤਾ, ਕਈ ਫਿਲਮਾਂ ਵੀ ਬਣੀਆਂ ਹਨ ਤੇ ਉਹਨਾਂ ਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ ਪਰਮਾਤਮਾ ਨੇ।
ਅਜਿਹੀਆਂ ਹੋਰ ਉਦਾਹਰਨਾਂ ਵੀ ਹਨ ਜਿਨ੍ਹਾਂ ਨੇ ਮੂਲ ਮੰਤਰ ਦਾ ਜਾਪ ਕੀਤਾ, ਕਈ ਫਿਲਮਾਂ ਵੀ ਬਣੀਆਂ ਹਨ, ਉਹਨਾਂ ਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ ਪਰਮਾਤਮਾ ਨੇ।
ਸੋ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਲਿਖ ਕੇ ਸੈਂਡ ਵੀ ਜ਼ਰੂਰ ਕਰਿਆ ਕਰੋ, ਤਾਂ ਜੋ ਮੈਂ ਤੁਹਾਡੇ ਸਾਹਮਣੇ ਇਹੋ ਜਿਹੀਆਂ ਵੀਡੀਓ ਹੋਰ ਤੁਹਾਡੇ ਕੋਲ ਲੈ ਕੇ ਆਉਂਦੀ ਰਹਾਂ ਤੇ ਤੁਹਾਡਾ ਮਨੋਬਲ ਉੱਚਾ ਕਰਦੀ ਰਹਾਂ।
ਸੋ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਲਿਖ ਕੇ ਸੈਂਡ ਵੀ ਜ਼ਰੂਰ ਕਰਿਆ ਕਰੋ, ਤਾਂ ਜੋ ਮੈਂ ਤੁਹਾਡੇ ਸਾਹਮਣੇ ਇਹੋ ਜਿਹੀਆਂ ਵੀਡੀਓ ਹੋਰ ਤੁਹਾਡੇ ਕੋਲ ਲੈ ਕੇ ਆਉਂਦੀ ਰਹਾਂ ਤੇ ਤੁਹਾਡਾ ਮਨੋਬਲ ਉੱਚਾ ਕਰਦੀ ਰਹਾਂ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇਕਰ ਮੇਰੇ ਮੂੰਹੋਂ ਕੋਈ ਵੀ ਗਲਤ ਸ਼ਬਦ ਬੋਲਿਆ ਗਿਆ ਹੋਵੇ ਤਾਂ ਆਪਣੀ ਨਿਮਾਣੀ ਧੀ ਭੈਣ ਸਮਝ ਕੇ ਮੁਆਫ ਕਰ ਦੇਣਾ।
ਜੇਕਰ ਮੇਰੇ ਮੂੰਹੋਂ ਕੋਈ ਵੀ ਗਲਤ ਸ਼ਬਦ ਬੋਲਿਆ ਗਿਆ ਹੋਵੇ ਤਾਂ ਆਪਣੀ ਨਿਮਾਣੀ ਧੀ ਭੈਣ ਸਮਝ ਕੇ ਮਾਫ ਕਰ ਦੇਣਾ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਧੰਨਵਾਦ।